ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਮੱਸਿਆ ਤੋਂ ਪਹਿਲਾਂ ਪਹਿਲਾਂ ਤੁਸੀਂ ਘੜੇ ਦਾ ਇਹ ਇੱਕ ਛੋਟਾ ਜਿਹਾ ਉਪਾਅ ਕਰ ਲੈਂਦੇ ਹੋ ਤਾਂ ਸਮਝ ਲਓ ਕਿ ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ। ਸੋ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਤਨਾਮ ਸ੍ਰੀ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਦੇ ਉੱਪਰ ਹੋ ਜਾਵੇ ਅਤੇ ਤੁਹਾਡਾ ਘਰ ਖੁਸ਼ੀਆਂ ਅਤੇ ਬਰਕਤਾਂ ਦੇ ਨਾਲ ਭਰ ਜਾਵੇ। ਤਾਂ ਆਓ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਵਾਰ ਇੱਕ ਨਗਰ ਦੇ ਵਿੱਚ ਸੰਤ ਫਕੀਰ ਜੀ ਰਿਹਾ ਕਰਦੇ ਸਨ। ਜੋ ਵੀ ਉਹਨਾਂ ਦੇ ਕੋਲ ਜਾਇਆ ਕਰਦਾ, ਉਹਨਾਂ ਦੇ ਦੁੱਖ ਤੇ ਪਰੇਸ਼ਾਨੀਆਂ ਨੂੰ ਉਹ ਸੁਣ ਲੈਂਦੇ, ਉਹਨਾਂ ਦੇ ਮੱਥੇ ਤੋਂ ਹੀ ਉਹਨਾਂ ਦੇ ਭਾਗ ਪੜ੍ਹ ਕੇ ਤੇ ਉਹਨਾਂ ਨੂੰ ਪਹਿਲਾਂ ਹੀ ਦੱਸ ਦਿੰਦੇ ਕਿ ਆਹ ਕੰਮ ਨਾ ਕਰਿਆ ਕਰੋ। ਰਾਜੇ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤਾਂ ਰਾਜੇ ਨੇ ਉਹ ਸੰਤ ਫਕੀਰ ਨੂੰ ਆਪਣੇ ਮਹਿਲ ਦੇ ਵਿੱਚ ਬੁਲਾਇਆ। ਸੰਤ ਫਕੀਰ ਜੀ ਉੱਥੇ ਗਏ। ਉਸ ਰਾਜੇ ਨੇ ਉਹਨਾਂ ਦੀ ਬੜੀ ਸੇਵਾ ਕੀਤੀ, ਬੜਾ ਆਦਰ ਮਾਣ ਕੀਤਾ। ਉਹਨੇ ਵੇਖਿਆ ਕਿ ਇਹ ਸੰਤ ਫਕੀਰ ਜੀ ਨਗਰ ਤੋਂ ਬਾਹਰ ਇੱਕ ਕੁਟੀਆ ਵਿੱਚ ਰਹਿੰਦੇ ਹਨ। ਕਿਉਂ ਨਾ ਫਕੀਰ ਨੂੰ ਸੋਨਾ ਚਾਂਦੀ ਦਿੱਤਾ ਜਾਵੇ ਤਾਂ ਕਿ ਇਹਨਾਂ ਦੀ ਜ਼ਿੰਦਗੀ ਬਦਲ ਜਾਵੇ। ਤੇ ਜਦੋਂ ਸੰਤ ਫਕੀਰ ਜੀ ਜਾਣ ਲੱਗੇ ਤਾਂ ਰਾਜੇ ਨੇ ਥਾਲ ਭਰ ਕੇ ਸੋਨੇ ਚਾਂਦੀ ਦਾ ਫਕੀਰ ਨੂੰ ਦੇਣ ਲੱਗਾ। ਸੰਤ ਫਕੀਰ ਕਹਿੰਦੇ ਕਿ ਰਾਜਾ, ਜੇ ਤੇਰਾ ਸੋਨਾ ਚਾਂਦੀ ਦਿੱਤਿਆਂ ਕੀ ਹੋਣਾ ਹੈ? ਮੈਂ ਕੁਟੀਆ 'ਚ ਰਹਿਣਾ ਹੈ ਤੇ ਮੈਂ ਕੁਟੀਆ ਵਿੱਚ ਹੀ ਜੇ ਮੈਂ ਕੁਟੀਆ ਵਿੱਚ ਰਹਿਣਾ ਹੈ ਤੇ ਮੈਂ ਕੁਟੀਆ ਵਿੱਚ ਹੀ ਰਹਾਂਗਾ। ਜੇ ਮੈਂ ਕਿਸੇ ਅਮੀਰ ਜਾਂ ਗਰੀਬ ਨੂੰ ਬਣਾਉਣਾ ਹੈ ਨਾ ਤਾਂ ਉਹ ਪਰਮਾਤਮਾ ਦੇ ਹੱਥ ਵਿੱਚ ਹੈ, ਤੇਰੇ ਹੱਥ ਵਿੱਚ ਨਹੀਂ। ਤੇਰੇ ਹੱਥ ਵਿੱਚ ਕੁਝ ਵੀ ਨਹੀਂ। ਹੁਣ ਨਾ ਇਹ ਗੱਲ ਸੁਣ ਕੇ ਰਾਜੇ ਨੂੰ ਬੜਾ ਜ਼ਿਆਦਾ ਗੁੱਸਾ ਆਇਆ ਕਿ ਮੈਂ ਤਾਂ ਇਹਨੂੰ ਥਾਲ ਭਰ ਕੇ ਸੋਨਾ ਦੇਣ ਲੱਗਿਆ ਸੀ, ਇਹ ਮੈਨੂੰ ਕਹਿੰਦਾ ਕਿ ਤੇਰੇ ਅਮੀਰ ਬਣਾਇਆ ਮੈਂ ਅਮੀਰ ਨਹੀਂ ਬਣਨਾ। ਉਹਨੇ ਕਿਹਾ ਕਿ ਇਹ ਗੱਲ ਹੈ, ਕੱਲ੍ਹ ਮੈਂ ਤੇਰੇ ਸਾਹਮਣੇ 4-5 ਮਨੁੱਖਾਂ ਨੂੰ ਲੈ ਕੇ ਆਵਾਂਗਾ, ਤੁਸੀਂ ਦੱਸਿਓ ਇਹਨਾਂ ਵਿੱਚੋਂ ਕਿਹੜਾ ਅਮੀਰ ਬਣ ਸਕਦਾ ਹੈ ਤੇ ਕਿਹੜਾ ਨਹੀਂ ਬਣ ਸਕਦਾ। ਹੁਣ ਨਾ ਉਹ 4-5 ਜਣਿਆਂ ਨੂੰ ਬੜੇ ਹੀ ਜ਼ਿਆਦਾ ਸ਼ਾਹੀ ਪੋਸ਼ਾਕਾਂ ਵਸਤਰ ਪਹਿਨਾ ਕੇ ਤੇ ਉਸ ਸੰਤ ਫਕੀਰ ਦੇ ਸਾਹਮਣੇ ਲੈ ਗਿਆ। ਉਹਦੇ ਵਿੱਚੋਂ ਸੰਤ ਫਕੀਰ ਜੀ ਨੇ ਇੱਕ ਨੂੰ ਅੱਗੇ ਬੁਲਾਇਆ ਤੇ ਕਿਹਾ, ਰਾਜਨ, ਇਹ ਜਿਹੜਾ ਮਨੁੱਖ ਹੈ ਨਾ, ਇਹ ਗਰੀਬੀ ਵਿੱਚ ਜੰਮਿਆ ਹੈ ਤੇ ਗਰੀਬੀ ਵਿੱਚ ਹੀ ਇਸ ਦਾ ਅੰਤ ਹੋ ਜਾਵੇਗਾ। ਰਾਜੇ ਨੂੰ ਕਿਹਾ ਉਹ ਮਨੁੱਖ ਨੂੰ ਭੇਸ ਬਦਲ ਦਿੱਤਾ ਜਾਵੇ ਤੇ ਕਿਹਾ ਕਿ ਇਹਦਾ ਜ਼ਿਆਦਾ ਸਮਾਂ ਖੇਤ ਵਿੱਚ ਬਾਗ ਬਗੀਚੇ ਵਿੱਚ ਹੈ ਜਿਹੜਾ ਇਹ ਬਤੀਤ ਕਰਦਾ ਹੈ। ਮਿਹਨਤ ਕਰਕੇ, ਉਦਮ ਕਰਕੇ ਕਰਮ ਬਦਲ ਸਕਦਾ ਹੈ, ਪਰ ਲਿਖਿਆ ਜੋ ਹੈ ਇਹਦੇ ਪਿਛਲੇ ਕਰਮ ਇਸ ਦੇ ਹਿਸਾਬ ਦੇ ਨਾਲ ਇਹ ਗਰੀਬ ਹੀ ਰਹੇਗਾ। ਰਾਜਾ ਕਹਿੰਦਾ ਕਿ ਤੁਸੀਂ ਠੀਕ ਕਿਹਾ, ਇਹ ਮੇਰੇ ਬਾਗ ਦਾ ਮਾਲੀ ਹੈ, ਪਰ ਤੁਸੀਂ ਹੁਣ ਕਹਿ ਦਿੱਤਾ ਮੈਂ ਇਸ ਨੂੰ ਅਮੀਰ ਜ਼ਰੂਰ ਬਣਾ ਕੇ ਵਿਖਾਵਾਂਗਾ।
ਇੰਨਾ ਕਹਿ ਕੇ ਹੁਣ ਸੰਤ ਫਕੀਰ ਜੀ ਉੱਥੋਂ ਪਰਮਾਤਮਾ ਦਾ ਨਾਮ ਲੈਣ ਲਈ ਚਲੇ ਗਏ, ਭਗਤੀ ਕਰਨ ਦੇ ਲਈ ਆਪਣੀ ਕੁਟੀਆ ਦੇ ਅੰਦਰ ਚਲੇ ਗਏ। ਤੇ ਹੁਣ ਰਾਜੇ ਨੇ ਕੀ ਕੀਤਾ ਕਿ ਅੱਜ ਨਾ ਸ਼ਾਮ ਨੂੰ ਟਹਿਲਦੇ ਟਹਿਲਦੇ ਬਾਗ ਵਿੱਚ ਉਸ ਦੇ ਮਾਲੀ ਦੇ ਕੋਲ ਗਿਆ। ਮਾਲੀ ਨੂੰ ਇੱਕ ਚਿੱਠੀ ਦਿੱਤੀ ਤੇ ਕਿਹਾ, ਕੱਲ੍ਹ ਨੂੰ ਤੂੰ ਇਹ ਚਿੱਠੀ ਨਾਲ ਲੈ ਕੇ ਤੇ ਜਿਹੜਾ ਨਾਲ ਦਾ ਆਪਣੇ ਨਗਰ ਹੈ ਉਸ ਦੇ ਰਾਜੇ ਨੂੰ ਇਹ ਚਿੱਠੀ ਪਹੁੰਚਾ ਕੇ ਆਉਣੀ ਹੈ। ਉਦੋਂ ਡਰਦਾ ਡਰਦਾ ਮਾਲੀ ਕੁਝ ਨਾ ਬੋਲਿਆ ਤੇ ਕਹਿੰਦਾ ਕਿ ਠੀਕ ਹੈ, ਪਰ ਮਨ ਵਿੱਚ ਸੋਚਦਾ ਕਿ ਇੱਥੇ ਤਾਂ ਮੈਂ ਚਾਰ ਕੁ ਰੰਬੀਆਂ ਖੁਰਚੇ ਮਾਰ ਕੇ ਫੁੱਲ ਬੂਟਿਆਂ ਨੂੰ ਪਾਣੀ ਦੇ ਕੇ ਸਾਰੀ ਦੁਪਹਿਰ ਮੈਂ ਕੁਟੀਆ ਦੇ ਵਿੱਚ ਸੌਂ ਜਾਂਦਾ ਹਾਂ। ਹੁਣ ਮੈਂ ਕਿਧਰੇ ਤਿੱਖਰ ਦੁਪਹਿਰੇ ਤੁਰਦੇ ਤੁਰਦੇ ਦੂਜੇ ਨਗਰ ਦੇ ਵਿੱਚ ਜਾਵਾਂਗਾ ਤੇ ਉੱਥੇ ਚਿੱਠੀ ਫੜਾ ਕੇ ਆਵਾਂਗਾ, ਤਾਂ ਮੈਂ ਧੁੱਪ ਦੇ ਵਿੱਚ ਹੀ ਵਿਲਕਦਾ ਫਿਰਾਂਗਾ। ਸਵੇਰ ਹੋਈ ਤੇ ਤੁਰਨਾ ਆਰੰਭ ਕੀਤਾ। ਨਗਰ ਤੋਂ ਬਾਹਰ ਹੀ ਅਜੇ ਜਾ ਰਿਹਾ ਸੀ ਤੇ ਉਹਦਾ ਇੱਕ ਸਾਥੀ ਮਿਲਿਆ। ਉਹ ਕਹਿੰਦਾ, ਭਰਾਵਾ, ਇੰਨਾ ਉਦਾਸ ਕਿਉਂ ਲੱਗਦਾ ਪਿਆ ਹੈ? ਉਹ ਕਹਿੰਦਾ, ਉਦਾਸ ਨਾ ਹੋਵਾਂ ਤੇ ਹੋਰ ਕੀ ਕਰਾਂ? ਦੱਸ, ਮੈਂ ਚੰਗਾ ਭਲਾ ਉੱਥੇ ਗੋਡੀ ਕਰਕੇ ਸ਼ਾਮ ਨੂੰ ਤਿੱਖੜ ਦੁਪਹਿਰੇ ਜਦੋਂ ਚੰਗੇ ਰੁੱਖਾਂ ਦੀ ਛਾਂ ਹੁੰਦੀ, ਉੱਥੇ ਪਾਣੀ ਜਿਹੜਾ ਸੀ ਉਹ ਤਰੌਂਕ ਕੇ ਤੇ ਠੰਡੀ ਛਾਵੇਂ ਸੌਂ ਜਾਂਦਾ ਹਾਂ, ਉੱਥੋਂ ਹੀ ਫਲ ਖਾ ਲੈਂਦਾ ਹਾਂ। ਰਾਜੇ ਨੇ ਮੈਨੂੰ ਦੂਸਰੇ ਨਗਰ ਵੱਲ ਤੋਰ ਦਿੱਤਾ ਹੈ ਤੇ ਚਿੱਠੀ ਫੜਾ ਦਿੱਤੀ ਹੈ। ਹੁਣ ਜਿਹੜੀ ਚਿੱਠੀ ਹੈ ਮੈਂ ਉੱਥੇ ਦੇਣ ਚੱਲਿਆ ਹਾਂ, ਤਿੱਖੜ ਦੁਪਹਿਰੇ ਝੁਲਸਦਾ ਫਿਰਦਾ ਹਾਂ। ਉਹ ਕਹਿੰਦਾ, ਭਰਾਵਾ, ਮੈਂ ਵੀ ਉਸੇ ਨਗਰ ਚੱਲਿਆ ਹਾਂ, ਮੈਂ ਰਾਜੇ ਨੂੰ ਤੇਰੀ ਚਿੱਠੀ ਫੜਾ ਦੇਵਾਂਗਾ, ਤੂੰ ਵਾਪਸ ਚਲਿਆ ਜਾ। ਇੰਨਾ ਕਹਿਣ ਦੀ ਦੇਰ ਸੀ ਕਿ ਉਹ ਦੁਬਾਰਾ ਕੁਟੀਆ ਵਿੱਚ ਆ ਗਿਆ। ਹੁਣ ਉਹਨੂੰ ਤੁਰਨ ਦੀ ਆਦਤ ਨਹੀਂ ਸੀ, ਉਹ 2-3 ਦਿਨ ਕੁਟੀਆ ਵਿੱਚ ਸੁੱਤਾ ਰਿਹਾ। ਹੁਣ ਉਹ ਚਿੱਠੀ ਲੈ ਕੇ ਤੇ ਜਦੋਂ ਉਹ ਪਹੁੰਚਿਆ ਤਾਂ ਰਾਜੇ ਨੇ ਉਸ ਚਿੱਠੀ ਵਿੱਚ ਲਿਖਿਆ ਹੋਇਆ ਸੀ ਜੋ ਉਹ ਪੜ੍ਹਿਆ, ਤੇ ਉਸ ਚਿੱਠੀ ਵਿੱਚ ਇਹ ਸੀ ਕਿ ਜਦੋਂ ਤੇਰੇ ਕੋਲ ਪਹੁੰਚੇ ਤਾਂ ਇਸ ਨੂੰ ਤੂੰ ਆਪਣਾ ਅੱਧਾ ਰਾਜ ਦੇ ਦੇਵੀਂ। ਤੇਰੇ ਕੋਲ ਇਕਲੌਤੀ ਧੀ ਹੈ, ਅੱਧਾ ਰਾਜ ਤੂੰ ਇਹਦੇ ਨਾਮ ਕਰ ਦੇਵੀਂ ਤੇ ਅੱਧਾ ਮੈਂ ਆਪਣਾ ਰਾਜ ਇਹਦੇ ਨਾਮ ਕਰ ਦੇਵਾਂਗਾ। ਤੇ ਹੁਣ ਉਹਨੂੰ ਉੱਥੇ ਜਾ ਕੇ ਜਦੋਂ ਚਿੱਠੀ ਲੈ ਕੇ ਪਹੁੰਚਿਆ ਤਾਂ ਰਾਜੇ ਨੇ ਕਿਹਾ, ਸੋਚਿਆ ਕਿ ਇਹ ਕੋਈ ਚੰਗਾ ਭਲਾ ਪੁਰਖ ਹੀ ਹੋਣਾ ਹੈ ਜਿਹਦੇ ਨਾਲ ਰਾਜੇ ਨੇ ਅੱਧਾ ਰਾਜ ਕਰਨ ਦੇ ਲਈ ਆਖਿਆ ਹੈ, ਮੈਂ ਆਪਣਾ ਇਹਨੂੰ ਅੱਧਾ ਰਾਜ ਦੇ ਦੇਵਾਂਗਾ। ਉਹਨੇ ਨਾ ਹੁਣ ਜਿਹੜੇ ਸ਼ਾਦੀ ਦੇ ਪੂਰੇ ਬੈਂਡ ਵਾਜੇ ਵਗੈਰਾ ਘਰ ਦੇ ਵਿੱਚ ਬੁਲਾ ਲਿਆ ਤੇ ਆਪਣੀ ਧੀ ਦਾ ਵਿਆਹ ਉਸ ਵਿਅਕਤੀ ਦੇ ਨਾਲ ਕਰ ਦਿੱਤਾ। ਹੁਣ ਨਾ ਪਹਿਲਾਂ ਬਰਾਤਾਂ 2-4 ਦਿਨ ਰਹਿ ਕੇ ਆਉਂਦੀਆਂ ਸਨ। ਹੁਣ ਉੱਧਰੋਂ 2-3 ਦਿਨ ਬਾਅਦ ਜਦੋਂ ਕੁਟੀਆ ਵਿੱਚੋਂ ਆਪਣੀ ਜੋ ਵਿਅਕਤੀ ਨਿਕਲਿਆ ਤਾਂ ਉੱਧਰ ਰਾਜਾ ਫਿਰ ਸੈਰ ਕਰਨ ਲਈ ਆਇਆ। ਰਾਜਾ ਜਦੋਂ ਉਹਨੂੰ ਵੇਖਦਾ ਹੈ ਤਾਂ ਉਹਦੀ ਹੈਰਾਨੀ ਦੀ ਹੱਦ ਨਾ ਰਹੀ ਕਿ ਤੈਨੂੰ ਤਾਂ ਮੈਂ ਚਿੱਠੀ ਦੇ ਕੇ ਭੇਜਿਆ ਸੀ, ਤੂੰ ਇੱਥੇ ਕੀ ਕਰਦਾ ਹੈ? ਉਹਨੇ ਹੁਣ ਸਾਰੀ ਗੱਲਬਾਤ ਰਾਜੇ ਨੂੰ ਦੱਸੀ ਕਿ ਇੱਥੇ ਮੈਂ ਫੁੱਲਾਂ ਬੂਟਿਆਂ ਦੇ ਉੱਪਰ ਪਾਣੀ ਪਾਉਂਦਾ ਸੀ ਤੇ ਇੱਥੇ ਦੁਪਹਿਰੇ ਆਰਾਮ ਨਾਲ ਸੌਂ ਜਾਂਦਾ ਸੀ। ਮੈਨੂੰ ਤਿੱਖੜ ਦੁਪਹਿਰੇ ਤੁਰਨ ਦੀ ਆਦਤ ਨਹੀਂ ਸੀ, ਇਸ ਕਰਕੇ ਮੇਰਾ ਇੱਕ ਦੋਸਤ ਜਾ ਰਿਹਾ ਸੀ ਉਸ ਨਗਰ ਦੇ ਵੱਲ ਤੇ ਉਸਨੇ ਮੈਨੂੰ ਕਿਹਾ ਕਿ ਆਹ ਚਿੱਠੀ ਜਿਹੜੀ ਹੈ ਮੈਂ ਰਾਜੇ ਨੂੰ ਪਹੁੰਚਾ ਦੇਵਾਂਗਾ। ਰਾਜੇ ਨੂੰ ਇਸ ਗੱਲ ਨੂੰ ਸੁਣ ਕੇ ਬੜਾ ਗੁੱਸਾ ਆਇਆ, ਪਰ ਰਾਜੇ ਨੂੰ ਲੱਗਾ ਸ਼ਾਇਦ ਇਸ ਤੋਂ ਗਲਤੀ ਨਾਲ ਹੋ ਗਿਆ। ਹੋਰ ਇੱਕ ਕੰਮ ਕੀਤਾ ਜਾਵੇ। ਰਾਜੇ ਨੇ ਕਿਹਾ, ਜਿਹੜਾ ਸਾਡੇ ਬਾਗ ਦੇ ਵਿੱਚ ਹੁਣ ਤਾਜ਼ੀ ਫਸਲ ਹੋਵੇਗੀ, ਉਹ ਫਸਲ ਲੈ ਕੇ ਆ। ਹੁਣ ਗਰਮੀਆਂ ਦੇ ਦਿਨ ਸਨ ਤੇ ਤਰਬੂਜ ਬੜੇ ਜ਼ਿਆਦੇ ਹੋਏ ਸਨ। ਉਹਨੇ ਨਾ ਬੜੇ ਸਾਰੇ ਤਰਬੂਜ ਇਕੱਠੇ ਕੀਤੇ ਤੇ ਰਾਜੇ ਦੇ ਸਾਹਮਣੇ ਲੈ ਕੇ ਤੇ ਹਾਜ਼ਰ ਹੋ ਗਿਆ। ਰਾਜੇ ਨੂੰ ਲੱਗਾ ਕਿ ਜਦੋਂ ਤਰਬੂਜ ਵੇਖੇ ਤੇ ਬੜਾ ਖੁਸ਼ ਹੋਇਆ। ਹੁਣ ਮਾਲੀ ਨੂੰ ਵੀ ਇਹ ਲੱਗਾ ਕਿ ਰਾਜਾ ਬੜਾ ਜ਼ਿਆਦਾ ਖੁਸ਼ ਹੈ, ਜ਼ਰੂਰ ਕੋਈ ਨਾ ਕੋਈ ਇਨਾਮ ਦੇਵੇਗਾ। ਹੁਣ ਉਹ ਮਾਲੀ ਦਾ ਨਾ ਤੇ ਮਾਂ ਸੀ ਤੇ ਨਾ ਹੀ ਪਿਓ, ਉਹ ਵੀ ਛੋਟੀ ਉਮਰ ਦੇ ਵਿੱਚ ਅਕਾਲ ਚਲਾਣਾ ਕਰ ਗਏ ਸਨ ਤੇ ਇਕੱਲਾ ਹੀ ਆਪਣੇ ਘਰ ਦੇ ਵਿੱਚ ਰਹਿੰਦਾ ਸੀ। ਦੁਪਹਿਰੇ ਇੱਥੇ ਆਰਾਮ ਕਰ ਜਾਂਦਾ ਤੇ ਸ਼ਾਮ ਨੂੰ ਘਰ ਚਲਿਆ ਜਾਂਦਾ। ਰਾਜੇ ਨੇ ਆਪਣੇ ਮੰਤਰੀ ਨੂੰ ਇਸ਼ਾਰਾ ਕੀਤਾ ਤੇ ਉਹ ਉੱਥੋਂ ਇੱਕ ਤਰਬੂਜ ਲੈ ਗਿਆ। ਇੱਕ ਤਰਬੂਜ ਉੱਥੋਂ ਚੁੱਕ ਕੇ ਤੇ ਅੰਦਰ ਚਲਾ ਗਿਆ ਤੇ ਹੁਣ ਉਹ ਤਰਬੂਜ ਵਿੱਚ ਉਸਨੇ ਵਿੱਚੋਂ ਖਾਲੀ ਕਰਕੇ ਤੇ ਉਸਦੇ ਵਿੱਚ ਸੋਨੇ, ਜਵਾਹਰਾਤ, ਹੀਰੇ ਭਰ ਦਿੱਤੇ ਤੇ ਉਵੇਂ ਹੀ ਜੋੜ ਕੇ ਵਾਪਸ ਲੈ ਆਇਆ। ਰਾਜਾ ਕਹਿੰਦਾ ਕਿ ਇਸ ਵਾਰ ਨਾ ਫਸਲ ਬੜੀ ਚੰਗੀ ਬੀਜੀ ਹੈ, ਇਹ ਵੀ ਬੜੇ ਮਿੱਠੇ ਹਨ, ਇਸ ਕਰਕੇ ਆਹ ਜਿਹੜਾ ਦਵਾਣਾ ਹੈ ਨਾ, ਇਹ ਤੂੰ ਇਨਾਮ ਵਜੋਂ ਲੈ ਜਾ, ਮੈਂ ਤੈਨੂੰ ਇਨਾਮ ਦੇ ਵਜੋਂ ਇਹ ਦਵਾਣਾ ਦੇ ਰਿਹਾ ਹਾਂ। ਉਹਨੇ ਇਨਾਮ ਲੈ ਕੇ ਤੇ ਮੂੰਹ ਐਵੇਂ ਦਾ ਕਰ ਲਿਆ ਜਿਵੇਂ ਉਸਨੂੰ ਕੋਈ ਖੁਸ਼ੀ ਨਾ ਹੋਈ ਹੋਵੇ। ਪਰ ਰਾਜੇ ਨੂੰ ਇਹ ਸੀ ਕਿ ਜਦੋਂ ਇਹ ਘਰ ਜਾ ਕੇ ਦਵਾਣੇ ਨੂੰ ਖੋਲ੍ਹੇਗਾ, ਖੋਲ੍ਹ ਕੇ ਵੇਖੇਗਾ ਤਾਂ ਉਦੋਂ ਸੋਨਾ ਚਾਂਦੀ ਦੇ ਨਾਲ ਭਰਿਆ ਹੋਵੇਗਾ ਤੇ ਇਹ ਬੜਾ ਜ਼ਿਆਦਾ ਖੁਸ਼ ਹੋ ਜਾਵੇਗਾ। ਹੁਣ ਰਾਜੇ ਨੇ ਉਹਨੂੰ ਖੁਸ਼ੀ ਦੀ ਖੁਸ਼ੀ ਉੱਥੋਂ ਤੋਰ ਦਿੱਤਾ। ਉਹ ਮਨ ਵਿੱਚ ਸੋਚੀ ਜਾਂਦਾ ਕਿ ਰਾਜੇ ਨੇ ਮੈਨੂੰ ਕੀ ਦਿੱਤਾ, ਇੱਕ ਦਵਾਣਾ। ਰਾਜਾ ਚਾਹੁੰਦਾ ਤੇ ਹੋਰ ਕੁਝ ਵੀ ਦੇ ਸਕਦਾ ਸੀ। ਇੱਥੇ ਕੰਮ ਕਰਨ ਦਾ ਕੋਈ ਫਾਇਦਾ ਨਹੀਂ। ਮਨ ਵਿੱਚ ਐਵੇਂ ਹੀ ਵਿਚਾਰ ਕਰੀ ਜਾਂਦਾ ਤੇ ਸਾਹਮਣੇ ਉਹਦੇ ਇੱਕ ਗਵਾਂਢੀ ਹੁੰਦਾ ਹੈ। ਉਹ ਤੁਰਿਆ ਆਉਂਦਾ ਹੈ ਤੇ ਕਹਿੰਦਾ, ਭਲਿਆ ਪੁਰਖਾ, ਕਿਉਂ ਇਕੱਲਾ ਗੱਲਾਂ ਕਰੀ ਜਾਂਦਾ ਹੈ? ਉਹਨੂੰ ਕਹਿੰਦਾ ਕਿ ਦੱਸ, ਮੈਂ ਇਕੱਲਾ ਇਕੱਲਾ ਗੱਲਾਂ ਵੀ ਨਾ ਕਰਾਂ ਤੇ ਹੋਰ ਕੀ ਕਰਾਂ? ਰਾਜੇ ਨੇ ਵੇਖ ਮੈਨੂੰ ਕੀ ਇਨਾਮ ਦਿੱਤਾ। ਮੈਂ ਸਾਰੇ ਦਿਨ ਰਾਤ ਉਹਦੇ ਬਾਗ ਦੀ ਰਾਖੀ ਕਰਦਾ, ਇਨਾਮ ਵਜੋਂ ਮੈਨੂੰ ਕੀ ਦਿੱਤਾ? ਇੱਕ ਦਵਾਣਾ। ਇਹ ਦਵਾਣੇ ਦਾ ਮੈਂ ਹੁਣ ਕੀ ਕਰਾਂ? ਇੰਨਾ ਵੱਡਾ ਤਾਂ ਮੇਰਾ ਟੱਬਰ ਵੀ ਨਹੀਂ ਹੈ ਤੇ ਮੈਂ ਇਹਦਾ ਕੀ ਕਰਾਂਗਾ? ਉਹ ਕਹਿੰਦਾ ਕਿ ਰਾਜੇ ਨੇ ਇਨਾਮ ਦਿੱਤਾ, ਜੇ ਮੈਨੂੰ ਰਾਜਾ ਇਨਾਮ ਹੋਰ ਕੋਈ ਦੇ ਦਿੰਦਾ ਤੇ ਮੈਂ ਬੜਾ ਖੁਸ਼ ਹੋਣਾ ਸੀ। ਉਹ ਦੂਜਾ ਕਹਿੰਦਾ ਕਿ ਜੇਕਰ ਤੂੰ ਦਵਾਣਾ ਮੈਨੂੰ ਦੇ ਦੇਵੇਂ ਤਾਂ ਮੇਰਾ ਪਰਿਵਾਰ ਬਹੁਤ ਖੁਸ਼ ਹੋ ਜਾਵੇਗਾ, ਨਾਲੇ ਅਸੀਂ ਇਹ ਸਾਰਾ ਪਰਿਵਾਰ ਮਿਲ ਕੇ ਇਸ ਨੂੰ ਖਾ ਲਵਾਂਗੇ। ਉਹ ਉਸ ਦਵਾਣੇ ਨੂੰ ਲੈ ਕੇ ਤੇ ਆਪਣੇ ਘਰ ਚਲਿਆ ਜਾਂਦਾ ਹੈ। ਹੁਣ ਜਦੋਂ ਸਾਰਾ ਟੱਬਰ ਆਸੇ-ਪਾਸੇ ਬੈਠ ਕੇ ਦਵਾਣਾ ਕੱਟਦੇ ਹਨ ਤਾਂ ਉਸ ਦੇ ਵਿੱਚੋਂ ਸੋਨੇ ਦੀਆਂ ਮੋਹਰਾਂ ਨਿਕਲਦੀਆਂ ਹਨ। ਜਦੋਂ ਉਹ ਦੁਬਾਰਾ ਉਸ ਦੇ ਨਾਲ ਟਾਕਰਾ ਹੁੰਦਾ ਹੈ ਤੇ ਰਾਜੇ ਦੇ ਨਾਲ ਉਹ ਗੋਡੀ ਕਰ ਰਿਹਾ ਹੁੰਦਾ ਹੈ। ਰਾਜਾ ਕਹਿੰਦਾ, ਕਿਉਂ ਤੂੰ ਦਵਾਣਾ ਨਹੀਂ ਖਾਧਾ? ਕਹਿੰਦਾ, ਜੀ ਦਵਾਣਾ ਤਾਂ ਮੈਂ ਇੱਥੇ ਰੋਜ਼ ਹੀ ਖਾ ਲੈਂਦਾ ਹਾਂ।
ਮੈਨੂੰ ਮੇਰਾ ਇੱਕ ਸਾਥੀ ਟੱਕਰ ਗਿਆ ਸੀ, ਉਹ ਦਵਾਣਾ ਮੈਂ ਉਹਨੂੰ ਦੇ ਦਿੱਤਾ। ਰਾਜੇ ਨੇ ਆਪਣੇ ਮੱਥੇ 'ਤੇ ਹੱਥ ਮਾਰਿਆ ਤੇ ਰਾਜਾ ਅੰਦਰ ਚਲਿਆ ਗਿਆ। ਹੁਣ ਜਦੋਂ ਸ਼ਾਮ ਹੋਈ ਤਾਂ ਉਹ ਜਦੋਂ ਘਰ ਜਾ ਰਿਹਾ ਸੀ ਤਾਂ ਆਪਣੇ ਗਵਾਂਢੀ ਨੂੰ ਬੜੇ ਸੋਹਣੇ ਵਸਤਰ ਪਾਏ ਹੋਏ ਦੇਖੇ ਤੇ ਨਾਲ ਹੀ ਉਸਦੇ ਘਰ ਦੀ ਉਸਾਰੀ ਵੀ ਸ਼ੁਰੂ ਹੋ ਗਈ ਸੀ। ਉਹ ਕਹਿੰਦਾ ਕਿ ਭਰਾਵਾ, ਤੇਰਾ ਕਿਹੜਾ ਮੈਨੂੰ ਖਜ਼ਾਨਾ ਲੱਭਿਆ ਹੈ? ਉਸਦੇ ਦੋਸਤ ਨੇ ਕਿਹਾ ਕਿ ਘਰ ਦੀ ਨਵੀਂ ਉਸਾਰੀ ਹੋ ਰਹੀ ਹੈ। ਉਹ ਕਹਿੰਦਾ, ਭਰਾਵਾ, ਤੇਰੀ ਹੀ ਦੇਣ ਹੈ, ਜਿਹੜਾ ਤੂੰ ਦਵਾਣਾ ਮੈਨੂੰ ਦਿੱਤਾ ਸੀ ਨਾ, ਉਹਦੇ ਵਿੱਚ ਸੋਨਾ ਚਾਂਦੀ ਤੇ ਹੀਰੇ ਜਵਾਹਰਾਤ ਸਨ। ਉਹਦੇ ਨਾਲ ਮੇਰੀ ਕਿਸਮਤ ਬਦਲ ਗਈ। ਹੁਣ ਮੈਂ ਚੰਗੇ ਵਸਤਰ ਵੀ ਪਾ ਰਿਹਾ ਹਾਂ, ਹੋਰ ਤੇ ਹੋਰ ਆ ਜਿਹੜਾ ਨਵਾਂ ਘਰ ਬਣ ਰਿਹਾ ਹੈ, ਉਸ ਦੀ ਉਸਾਰੀ ਹੋ ਰਹੀ ਹੈ, ਉਹ ਵੀ ਉਸ ਦੇ ਨਾਲ ਹੀ ਹੋ ਰਹੀ ਹੈ। ਹੁਣ ਉਹ ਵਿਅਕਤੀ ਮੱਥੇ 'ਤੇ ਹੱਥ ਮਾਰਦਾ ਹੈ ਤੇ ਉੱਧਰ ਜਿਹੜਾ ਹੈ ਨਾ ਕਿਸੇ ਦੀ ਬਰਾਤ ਆ ਰਹੀ ਹੁੰਦੀ ਹੈ, ਅੱਗੇ ਘੋੜੇ, ਹਾਥੀ। ਉਹਨੂੰ ਲੱਗਦਾ ਕਿ ਕਿਸੇ ਰਾਜੇ ਦੀ ਬਰਾਤ ਆ ਰਹੀ ਹੈ। ਉਹ ਸੋਚਦਾ ਕਿ ਸਾਡੇ ਨਗਰ ਦੇ ਵਿੱਚੋਂ ਲੰਘਦੀ ਹੈ। ਕੁਝ ਨੇੜੇ ਆ ਕੇ ਵੇਖਦਾ ਤੇ ਉਹ ਜਿਹੜਾ ਲਾੜਾ ਹੁੰਦਾ ਹੈ ਨਾ, ਉਸਦਾ ਉਹੀ ਸਾਥੀ ਹੁੰਦਾ ਹੈ ਜਿਸ ਨੂੰ ਉਸਨੇ ਚਿੱਠੀ ਦੇ ਕੇ ਭੇਜਿਆ ਸੀ। ਉਹ ਕਹਿੰਦਾ, ਭਰਾਵਾ, ਤੂੰ ਮੇਰੇ ਨਾਲ ਬੜਾ ਕਰਮ ਕਰ ਦਿੱਤਾ। ਉਹ ਕਹਿੰਦਾ ਕਿ ਮੈਂ ਤੇਰੇ ਨਾਲ ਇਹ ਸਾਰਾ ਕੁਝ ਕਰਕੇ ਆਪਣੀ ਕਿਸਮਤ ਕਿਉਂ ਨਾ ਬਦਲ ਸਕਿਆ, ਇਹ ਸਭ ਕੁਝ ਕਿਵੇਂ ਵਾਪਰਿਆ? ਉਹਨੇ ਕਿਹਾ ਕਿ ਭਰਾਵਾ, ਤੂੰ ਜਿਹੜਾ ਖੱਤ ਦਿੱਤਾ ਸੀ ਨਾ, ਉਹਦੇ ਵਿੱਚ ਲਿਖਿਆ ਸੀ ਕਿ ਇਹ ਮਨੁੱਖ ਜਦੋਂ ਵੀ ਤੇਰੇ ਕੋਲ ਪਹੁੰਚੇ ਤਾਂ ਇਸ ਨੂੰ ਆਪਣਾ ਅੱਧਾ ਰਾਜ ਦੇ ਦੇਵੀਂ ਤੇ ਇਸ ਦਾ ਵਿਆਹ ਆਪਣੀ ਧੀ ਦੇ ਨਾਲ ਕਰ ਦੇਵੀਂ। ਤੇ ਹੁਣ ਉਸਨੇ ਮੈਨੂੰ ਅੱਧਾ ਰਾਜ ਦੇ ਦਿੱਤਾ ਹੈ ਤੇ ਆਪਣੀ ਧੀ ਦਾ ਵਿਆਹ ਵੀ ਮੇਰੇ ਨਾਲ ਕਰ ਦਿੱਤਾ ਹੈ। ਉਹ ਬੜਾ ਜ਼ਿਆਦਾ ਖੁਸ਼ ਸੀ। ਉਸ ਤੋਂ ਬਾਅਦ ਫਿਰ ਉਹਨੇ ਮੱਥੇ 'ਤੇ ਹੱਥ ਮਾਰਿਆ ਤੇ ਉੱਧਰ ਜਿਹੜਾ ਰਾਜਾ ਸੀ ਸੰਤ ਫਕੀਰ ਦੇ ਕੋਲ ਜਾ ਕੇ ਕਹਿੰਦਾ, ਵੇਖੋ, ਦੋ ਵਾਰ ਮੈਂ ਇਸ ਨੂੰ ਅਮੀਰ ਬਣਾਉਣਾ ਚਾਹਿਆ। ਇੱਕ ਵਾਰ ਮੈਂ ਖੱਤ ਲਿਖ ਕੇ ਰਾਜਾ ਹੀ ਬਣਾਉਣਾ ਚਾਹਿਆ ਤੇ ਇੱਕ ਵਾਰ ਉਸ ਨੂੰ ਹੀਰੇ ਜਵਾਹਰਾਤ ਸੋਨਾ ਚਾਂਦੀ ਦੇ ਕੇ ਅਮੀਰ ਬਣਾਉਣਾ ਚਾਹਿਆ, ਪਰ ਦੋਵੇਂ ਹੀ ਵਾਰ ਉਹਦੀ ਜਿਹੜੀ ਕਿਸਮਤ ਸੀ ਗਰੀਬ ਹੀ ਰਹੀ। ਅੱਗੋਂ ਸੰਤ ਫਕੀਰ ਜੀ ਕਹਿੰਦੇ, ਮਨੁੱਖ ਦੇ ਜਿਹੜੇ ਭਾਗ ਹਨ ਉਹ ਜਿਵੇਂ ਦੇ ਲਿਖੇ ਹੁੰਦੇ ਹਨ, ਉਹੀ ਕਰਮ ਹੋਣ ਦੇ ਨਾਲ ਉਹ ਭੋਗਦਾ ਹੈ। ਮਨੁੱਖ ਆਪਣੀ ਮਿਹਨਤ ਤੇ ਉਦਮ ਨਾਲ ਚੰਗੇ ਕਰਮ ਬਣਾ ਸਕਦਾ ਹੈ, ਉਹਨਾਂ ਨੂੰ ਬਦਲ ਸਕਦਾ ਹੈ। ਹੁਣ ਤੂੰ ਉਹਦੇ ਲਈ ਚੰਗਾ ਕੁਝ ਸੋਚਿਆ ਸੀ, ਪਰ ਜੇ ਉਹ ਉਦਮ ਕਰਦਾ, ਖੱਤ ਲੈ ਕੇ ਆਪ ਜਾਂਦਾ ਤਾਂ ਉਹ ਰਾਜਾ ਬਣ ਸਕਦਾ ਸੀ। ਜੇਕਰ ਉਹ ਦਵਾਣਾ ਘਰ ਲੈ ਕੇ ਜਾਂਦਾ, ਉਹਨੂੰ ਕੱਟਦਾ ਤੇ ਉਹਦੇ ਕਰਮ ਬਦਲ ਜਾਣੇ ਸਨ, ਉਸ ਦੀ ਕਿਸਮਤ ਹੀ ਬਦਲ ਜਾਣੀ ਸੀ। ਪਰ ਉਹਨੇ ਦੋਵੇਂ ਹੀ ਵਾਰ ਉਦਮ ਨਹੀਂ ਕੀਤਾ, ਮਿਹਨਤ ਨਹੀਂ ਕੀਤੀ। ਪਰ ਰਾਜਾ ਜੋ ਮਿਹਨਤ ਕਰਦਾ ਹੈ ਨਾ, ਚੰਗੇ ਕਰਮ ਕਰਦਾ ਹੈ, ਕਿਸਮਤ ਵੀ ਉਹਦੀ ਬਦਲਦੀ ਹੈ। ਆਪਾਂ ਕਿਸੇ ਨੂੰ ਅਮੀਰ ਗਰੀਬ ਨਹੀਂ ਬਣਾ ਸਕਦੇ, ਪਰਮਾਤਮਾ ਹੀ ਕਿਸੇ ਨੂੰ ਗਰੀਬ ਬਣਾ ਸਕਦਾ ਹੈ ਤੇ ਉਹੀ ਜੇ ਥੋੜ੍ਹੀ ਮਿਹਨਤ ਕਰ ਲਵੇ ਤਾਂ ਜ਼ਰੂਰ ਅਮੀਰ ਬਣ ਜਾਵੇਗਾ। ਰਾਜੇ ਨੂੰ ਹੁਣ ਸਮਝ ਆ ਗਿਆ ਸੀ।
ਤਾਂ ਸਾਧ ਸੰਗਤ ਜੀ, ਇੱਥੋਂ ਸਾਨੂੰ ਵੀ ਸਿੱਖਣ ਨੂੰ ਮਿਲਦਾ ਹੈ ਕਿ ਚੰਗੇ ਕਰਮ ਕੀਤਿਆਂ, ਮਿਹਨਤ ਕੀਤਿਆਂ ਆਪਾਂ ਆਪਣੇ ਭਾਗ ਤੇ ਕਿਸਮਤ ਬਦਲ ਸਕਦੇ ਹਾਂ। ਇਸ ਲਈ ਮਿਹਨਤ ਦਾ ਪੱਲਾ ਕਦੇ ਨਾ ਛੱਡੋ, ਉਦਮ ਦਾ ਪੱਲਾ ਨਾ ਛੱਡੋ। ਹਮੇਸ਼ਾ ਆਪਣੇ ਘਰ ਦੇ ਵਿੱਚ ਸੁਖੀ ਰਹਿਣ ਦੇ ਲਈ ਉਦਮ ਕਰੋ ਤੇ ਮਿਹਨਤ ਕਰੋ। ਆਲਸ ਅਤੇ ਦਲਿੱਦਰ ਨੂੰ ਆਪਣੇ ਘਰ ਦੇ ਵਿੱਚੋਂ ਬਾਹਰ ਕੱਢ ਦਿਓ, ਤਾਂ ਹੀ ਤੁਹਾਡੇ ਘਰ ਦੇ ਵਿੱਚੋਂ ਗਰੀਬੀ ਅਤੇ ਤੰਗੀਆਂ ਪਰੇਸ਼ਾਨੀਆਂ ਦੂਰ ਹੋਣਗੀਆਂ। ਤਾਂ ਫਿਰ ਸਾਧ ਸੰਗਤ ਜੀ, ਤੁਹਾਨੂੰ ਵੀ ਬਹੁਤ ਕੁਝ ਇਸ ਸਾਖੀ ਤੋਂ ਸਿੱਖਣ ਨੂੰ ਮਿਲਿਆ ਹੋਵੇਗਾ ਤੇ ਜੋ ਵੀ ਤੁਹਾਨੂੰ ਇਸ ਤੋਂ ਸਿੱਖਿਆ ਮਿਲੀ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜ਼ਰੂਰ ਸਾਡੇ ਨਾਲ ਸਾਂਝੇ ਕਰਨਾ ਜੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।